ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਇੱਕ ਮੁੱਦਾ ਛਾਇਆ ਹੋਇਆ ਹੈ। ਇਹ ਮੁੱਦਾ ਹੈ ਕੰਗਣਾ ਰਨੋਤ ਦੇ ਥੱਪੜ ਵੱਜਣ ਦਾ ਅਤੇ ਕੁਲਵਿੰਦਰ ਕੌਰ ਵੱਲੋਂ ਇਹ ਥੱਪੜ ਚੰਡੀਗੜ੍ਹ ਦੇ ਏਅਰਪੋਰਟ ਤੇ ਸੰਸਦ ਦੇ ਮਾਰਿਆ ਗਿਆ ਹੈ ਅਤੇ ਇਸ ਮੁੱਦੇ ਨੂੰ ਲੈ ਕੇ ਕੋਈ ਕੁਝ ਲੋਕ ਕਹਿ ਰਹੇ ਨੇ ਕਿ ਸਹੀ ਹੋਇਆ ਅਤੇ ਕੁਝ ਲੋਕ ਕਹਿ ਰਹੇ ਨੇ ਗਲਤ ਹੋਇਆ ਅਤੇ ਕੁਝ ਲੋਕ ਕੁਲਵਿੰਦਰ ਕੌਰ ਨੂੰ ਨੌਕਰੀ ਤੱਕ ਦੇਣ ਦੀਆਂ ਗੱਲਾਂ ਆਖ ਰਹੇ ਨੇ ਅਤੇ ਕੁਝ ਲੋਕ ਕੁਲਵਿੰਦਰ ਕੌਰ ਨੂੰ ਲੱਖਾਂ ਰੁਪਏ, ਹਜ਼ਾਰਾਂ ਰੁਪਏ ਦੇਣ ਦੀ ਵੀ ਗੱਲ ਆਖ ਰਹੇ ਨੇ, ਕਿਉਂਕਿ ਕੰਗਣਾ ਰਨੋਤ ਵੱਲੋਂ ਜਦੋਂ ਕਿਸਾਨੀ ਅੰਦੋਲਨ ਚੱਲ ਰਿਹਾ ਸੀ ਤਾਂ ਉਸ ਵੱਲ ਉਸ ਵਕਤ ਗਲਤ ਬਿਆਨਬਾਜ਼ੀ ਕੀਤੀ ਗਈ ਸੀ ਅਤੇ ਸੌ ਸੌ ਰੁਪਏ ਦਿਹਾੜੀ ਤੇ ਲਿਆਉਣ ਦੀ ਗੱਲ ਵੀ ਕਹੀ ਗਈ ਸੀ, ਜਿਸ ਦੇ ਰੋਸ ਵਜੋਂ ਇਹ ਥੱਪੜ ਮਾਰਿਆ ਗਿਆ। ਤੁਸੀਂ ਵੀ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਕਿ ਜੋ ਕੁਲਵਿੰਦਰ ਕੌਰ ਨੇ ਕੰਗਣਾ ਰਨੋਤ, ਜੋ ਕਿ ਸਾਂਸਦ ਨੇ, ਉਹਨਾਂ ਦੇ ਨਾਲ ਕੀਤਾ ਹੈ, ਕਿ ਉਹ ਸਹੀ ਹੈ ਜਾਂ ਫਿਰ ਗਲਤ ਹੈ, ਜਾਂ ਫਿਰ ਕੁਲਵਿੰਦਰ ਕੌਰ ਨੇ ਜੋ ਕੀਤਾ ਹੈ, ਉਹ ਸਿਰਾ ਉਹ ਗਲਤ ਸੀ, ਕਿਉਂਕਿ ਚੰਡੀਗੜ੍ਹ ਏਅਰ ਏਅਰਪੋਰਟ ਤੇ ਜਾਂ ਹੋਰ ਏਅਰਪੋਰਟ ਤੇ ਬਿਨਾਂ ਸਿਕਿਉਰਿਟੀ ਤੋਂ ਵੱਖ-ਵੱਖ ਸਿਆਸੀ ਆਗੂ, ਵੱਖ-ਵੱਖ ਰਾਜਨੀਤਿਕ, ਵੱਖ-ਵੱਖ ਧਾਰਮਿਕ ਲੋਕ ਆਉਂਦੇ ਨੇ। ਜੇਕਰ ਇਹ ਥੱਪੜ ਮਾਮ- ਮਾਰਨ ਦਾ ਮਾਮਲਾ ਸਹੀ ਲੱਗਦਾ ਤਾਂ ਤੁਸੀਂ ਯੈਸ ਲਿਖਿਓ, ਜੇਕਰ ਗਲਤ ਲੱਗਦਾ ਤਾਂ ਤੁਸੀਂ ਨੋ ਲਿਖਿਓ, ਜਾਂ ਫਿਰ ਸਹੀ ਜਾਂ ਗਲਤ ਵਿੱਚ ਵੀ ਤੁਸੀਂ ਜਵਾਬ ਦੇ ਸਕਦੇ ਹੋ। ਦੇਖਦੇ ਹਾਂ ਸਭ ਤੋਂ ਵੱਧ ਲੋਕ ਕੀ ਸੋਚਦੇ ਨੇ। ਤੁਸੀਂ ਵੀ ਆਪਣੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰਿਓ ਜੀ ਤੇ ਇਸ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਤਾਂ ਕਿ ਹੋਰ ਲੋਕਾਂ ਦੇ ਕਮੈਂਟ ਵੀ ਅਸੀਂ ਜਾਣ ਸਕੀਏ ਕਿ ਕੌਣ-ਕੌਣ ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਖੜਦਾ ਹੈ ਅਤੇ ਕੌਣ-ਕੌਣ ਕੰਗਣਾ ਰਨੋਤ, ਜੋ ਕਿ ਸਾਂਸਦ ਨੇ ਅਤੇ ਮੰਡੀ ਤੋਂ ਹੁਣੀ-ਹੁਣੀ ਇਹ ਜਿੱਤੂ ਰਹੇ ਨੇ, ਤੇ ਕੌਣ ਉਹਨਾਂ ਦੇ ਨਾਲ ਖੜਦਾ ਹੈ। ਤੁਸੀਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਧੰਨਵਾਦ ਜੀ।